ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਮਿਕਸ ਸਬਜ਼ੀ। ਉਹਦੇ ਲਈ ਆਪਾਂ ਨੇ ਜੀ ਗਾਜਰਾਂ ਕੱਟੀਆਂ ਨੇ, ਪਰਵਲ ਲਏ ਨੇ ਜੀ, ਪਿਆਜ਼ ਲਏ ਨੇ, ਨਾਲ ਆਪਾਂ ਨੇ ਜੀ ਆਲੂ ਮਟਰ ਲਏ ਨੇ। ਇੱਧਰ ਜੀ ਆਪਾਂ ਜਿਹੜੇ ਆਪਣੇ ਨੋਰਮਲ ਨਮਕ ਮਿਰਚ ਮਸਾਲੇ ਹੁੰਦੇ ਨੇ ਉਹ ਲਏ ਨੇ ਜੀ, ਜੀਰਾ ਲਿਆ। ਇੱਧਰ ਜੀ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਗਰਮ ਰੱਖਿਆ। ਆਪਾਂ ਜੀ ਇਹਦੇ ਵਿੱਚ ਪਹਿਲਾਂ ਜੀ ਜੀਰਾ ਪਾ ਦਾਂਗੇ, ਤੇਲ ਆਪਣਾ ਗਰਮ ਹੋ ਚੁੱਕਿਆ। ਹਾਂਜੀ, ਆਪਾਂ ਜੀ ਹੁਣ ਪਿਆਜ਼ ਪਾ ਦਾਂਗੇ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦਾ ਧੰਨਵਾਦ। ਜਿਹੜੇ ਹੋਰ ਵੀ ਜੀ ਆਪਣੀ ਵੀਡੀਓ ਦੇਖਦੇ ਨੇ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਚੱਲਦੀ ਚੱਲਦੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰਿਆ ਕਰੋ ਜੀ। ਹਾਂਜੀ, ਆਪਾਂ ਜੀ ਪਿਆਜ਼ਾਂ ਨੂੰ ਭੁੰਨ ਰਹੇ ਹਾਂ। ਆਪਾਂ ਜੀ ਇਹਨਾਂ ਨੂੰ ਹਲਕਾ ਜਿਹਾ ਲਾਈਟ ਬਰਾਊਨ ਜੇ ਹੋਣ ਤੱਕ ਭੁੰਨਾਂਗੇ। ਹਾਂਜੀ, ਪਿਆਜ਼ ਆਪਣੇ ਜੀ ਲਾਈਟ ਬਰਾਊਨ ਜੇ ਹੋ ਚੁੱਕੇ ਹਨ। ਆਪਾਂ ਇਹਦੇ ਵਿੱਚ ਜੀ ਨਮਕ, ਮਿਰਚ ਮਸਾਲਾ, ਹਲਦੀ, ਧਨੀਆ ਪਾਊਡਰ, ਸਾਰੇ ਜੀ ਨੋਰਮਲ ਮਸਾਲੇ ਪਾ ਤੇ। ਹਾਂਜੀ, ਪਾ ਕੇ ਜੀ ਆਪਾਂ ਇਹਨਾਂ ਨੂੰ ਵੀ ਭੁੰਨ ਲਾਂਗੇ। ਹਾਂਜੀ, ਆਪਾਂ ਜੀ ਇਹਦੇ ਵਿੱਚ ਕੱਟੇ ਹੋਏ ਪਰਵਲ ਤੇ ਗਾਜਰਾਂ ਪਾ ਰਹੇ ਹਾਂ। ਆਪਾਂ ਜੀ ਮਸਾਲੇ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਜੀ ਇੱਕ ਕੌਲੀ ਇਹਦੇ ਵਿੱਚ ਜੀ ਸਬਜ਼ੀ ਦੇ ਪਾਣੀ ਪਾ ਰਹੇ ਹਾਂ। ਹਾਂਜੀ, ਪਾਣੀ ਪਾ ਕੇ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਨੇ ਗਾਜਰਾਂ ਦੇ ਵਿੱਚ ਜੀ ਜਿਹੜੇ ਪਰਵਲ ਪਾਏ ਨੇ ਜੀ, ਆਪਣੇ ਘਰੇ ਹੀ ਲੱਗੇ ਹੋਏ ਨੇ ਜੀ। ਜਿੰਨੇ ਕੁ ਜੀ ਪੰਜ ਸੱਤ ਲੱਗਦੇ ਹੁੰਦੇ ਨੇ, ਆਪਾਂ ਤੋੜ ਕੇ ਜੀ ਸਬਜ਼ੀ ਦੇ ਵਿੱਚ ਪਾ ਲੈਂਦੇ ਹਾਂ। ਹਾਂਜੀ, ਆਪਾਂ ਜੀ ਸਬਜ਼ੀ ਨੂੰ ਢੱਕ ਦਾਂਗੇ। ਢੱਕ ਕੇ ਜੀ ਆਪਾਂ ਇਹਨੂੰ ਸੱਤ ਅੱਠ ਮਿੰਟ ਲਈ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਆਪਾਂ ਜੀ ਵਿੱਚ ਇੱਕ ਦੋ ਵਾਰੀ ਸਬਜ਼ੀ ਨੂੰ ਹਿਲਾਉਂਦੇ ਰਹਾਂਗੇ।
ਹਾਂਜੀ, ਆਪਾਂ ਜੀ ਇਹਦੇ ਵਿੱਚ ਹੁਣ ਆਲੂ ਮਟਰ ਵੀ ਪਾ ਰਹੇ ਹਾਂ। ਇਹ ਜੀ ਆਪਾਂ ਨੇ ਪਹਿਲਾਂ ਉਬਾਲ ਕੇ ਰੱਖੇ ਸੀਗੇ, ਇਸ ਕਰਕੇ ਜੀ ਆਪਾਂ ਨੇ ਥੋੜ੍ਹੇ ਜਿਹੇ ਮਗਰੋਂ ਪਾਏ ਨੇ। ਗਾਜਰਾਂ ਤੇ ਪਰਵਲ ਕੱਚੇ ਸੀ, ਉਹ ਆਪਾਂ ਨੇ ਪਹਿਲਾਂ ਪਕਾ ਲਏ। ਆਪਾਂ ਜੀ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਸਬਜ਼ੀ ਨੂੰ ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ।